I understand.
ਉਹਨੂੰ ਅੱਜ ਵੀ ਪਤਾ ਹੈ ਕਿ ਯੋਗਰਾਜ ਸਿੰਘ ਜੀ ਅੱਜ ਵੀ ਟੇਢੀ ਅੱਖ ਕਰ ਲੇ ਤਾਂ ਘਰ ਦੀ ਸੁਸਰੀ ਸੌਂ ਜਾਂਦੀ ਹੈ।
I want to make
ਹਾਂ, that's me. You might find me wrong, people might find me wrong. No, no one crosses line in my family. I told my daughter, ਮੈਂ ਕਿਹਾ ਜ਼ਿੰਦਗੀ 'ਚ ਮੇਰੀ ਪੱਗ ਨੂੰ ਦਾਗ ਲੱਗਿਆ ਨਾ, ਯਾਦ ਰੱਖੀ, ਠੀਕ ਹੈ? ਮੈਂ ਆਪਣੇ ਬੱਚਿਆਂ ਨੂੰ ਕਿਹਾ, ਆਪਣੀ ਵਾਈਫ ਨੂੰ ਕਿਹਾ, ਤੁਹਾਡੇ ਕਰਕੇ ਮੇਰੇ ਖਾਨਦਾਨ ਦੀ ਇੱਜ਼ਤ ਤੇ ਮੇਰੀ ਪੱਗ ਨੂੰ ਦਾਗ ਲੱਗਣਾ ਚਾਹੀਦਾ, ਮੈਂ ਜਾਨ ਦੇ ਦਾਂਗਾ ਆਪਣੀ ਤੁਹਾਡੇ ਪਿੱਛੇ। What's wrong in that? You don't want to pull my wife from the kitty parties, dancing, having drinks, smoking cigarettes? Should I ਦਿਖਾਵਾਂ ਤੁਹਾਨੂੰ ਇਹ ਕਿਹੜੇ ਅਸੂਲ ਨੇ? Talking against your husbands, so does the husbands. ਇਹ ਸਾਰੀ ਸ੍ਰਿਸ਼ਟੀ ਗਲਤੀ ਪੁੱਤ ਤਾਂ ਹੋਈ ਹੈ ਕਿ ਆਪਾਂ ਇੱਕ ਦੂਜੇ ਦੀ ਨੁਕਤਾਚੀਨੀ ਜਾ ਕੇ ਸ਼ਰੇਆਮ ਬਾਜ਼ਾਰ 'ਚ ਕਰ ਰਹੇ ਹਾਂ।
ਬਹੁਤ ਸਾਰੇ ਪਿਓ ਆਪਣੀਆਂ
ਔਰ ਜੇ ਤੁਸੀਂ ਕਹੋ ਕਿ ਇਹ ਸੁਸਾਇਟੀ ਹੈ, ਇਹ ਮਾਡਰਨਾਈਜੇਸ਼ਨ ਹੈ, to hell with it.
ਹਰ ਇੱਕ ਪਿਓ ਆਪਣੀ ਧੀ ਨੂੰ ਇਹੀ।